ਨਿਕਲ ਜਾਂਦੇ ਰਾਤ ਨੂੰ।
ਬੱਤੀ ਦਾ ਮੂੰਹ ਸਿੱਧਾ ਕਰ ਕੋਈ। ਚਲੋ ਉਧਰ ਹੀ। ਲਾ ਤਾਂ ਗਿਆ ਸਮਾਨ ਤੇ।
ਚੱਲ ਪਿਆ।
ਸੱਚ ਆਪਣੀ ਮੋਟਰ ਨੂੰ ਦੇਖ ਕੇ ਆ ਗਈ। ਭੁੱਲ ਗਈ ਸੀ ਆਪਣੀ ਮੋਟਰ, ਉਰੇ ਆ ਗਈ ਹੁਣ। ਮੈਂ ਕਿਹਾ ਅੰਦਰ ਲਾਉਣੇ ਹੁੰਦੇ ਆ।
ਇੱਧਰ ਨਹੀਂ ਹੈਗਾ।
ਉਹ ਤਾਂ ਧਰ ਦੇ ਫਿਰ, ਧਰ ਕੇ ਲੱਗ ਜੂ। ਇਹ ਤਾਂ ਨਹੀਂ ਲੱਗ ਜੂ। ਹੋਰ ਧਰ ਕੇ ਲਾਉਂਦੇ।
ਦੋ ਦੋ ਪਾਸੇ ਮੂੰਹ ਭਰਿਆ ਪਿਆ। ਚਲੋ।
ਕਿਵੇਂ ਆ ਜਵਾਕ ਪਾਉਣ ਵੀ ਲੱਗ ਪਟਾਕੇ।
ਪਟਾਕੇ ਨਹੀਂ, ਪੜਾਕੇ ਨੇ। ਮੈਂ ਕਹਿੰਦਾ ਭਾਈ ਨੇ ਕੱਲ੍ਹ ਦੀਵਾਲੀ ਮਨਾ ਹਟੇ, ਅੱਜ ਭੁੱਲ ਗਏ।
ਨਾ, ਹਾਲੇ ਭਾਜਨ ਦੇ ਵਿਚਾਰੀ ਦੇ ਕੰਮ ਹੀ ਲੋਟ ਆਏ ਹੋਣੇ।
ਉਹ ਚੱਕ, ਕਿੱਥੇ ਆ?
ਅੱਗ।
ਉਹ ਸਮਾਨ ਦੇ ਵਿੱਚ।
ਲੈ ਮੈਂ ਮੋਮਬੱਤੀ ਦੇਵਾਂ।
ਜਾ ਯਾਰ ਗੁਰਮਨ ਸਿੰਘ। ਫੇਰ ਬੁਝਾਏਗਾ।
ਇੱਕ ਮਿੰਟ।
ਮੇਨ ਚੀਜ਼ ਤਾਂ ਰਹਿ ਗਈ ਸੀ।
ਬੰਦ ਕਰ ਲੈ।
ਆ ਖੁੰਝੇ
ਆਇਓ ਗੁਰਮਣਾ ਪਲਾਈਏ।
ਬੱਤੀਆਂ ਹੈਗੀਆਂ, ਬੱਤੀਆਂ ਤਾਂ ਹੈ ਨਹੀਂ ਉਹੀ ਤਾਂ
ਡੈਡ। ਚਾਚਾ ਵੇਖਿਓ।
ਤਾਂ ਇਹ ਭੰਤੀ ਆਈ ਹੋਣੀ।
ਭਿੱਜੀਆਂ ਤਾਂ ਪਈਆਂ ਨੇ ਸਾਰੀਆਂ।
ਆ ਜਾ ਬੀਬੀ ਤੂੰ ਤਾਂ ਹੀ।
ਗੇਟ ਡਾਇਆ ਈ।
ਗੇਟ ਤਾਂ ਖੁੱਲ੍ਹਾ ਹੁੰਦਾ ਦੀਵਾਲੀ ਵਾਲੇ ਦਿਨ।
ਐ ਇਹ ਨਹੀਂ ਆਪਾਂ ਖੁੱਲ ਕੇ ਗੋਲੀ ਮਾਰੇ। ਮੋਮਬੱਤੀ ਦਿਓ। ਡੈਡੀ ਮੋ
ਧਰ ਕੇ ਲਾ ਪੁੱਤ, ਫਿਰ ਜਾਨੀ ਜਾਨੀ ਵਿੱਚ ਜਾਵੇਂਗੀ।
ਨਹੀਂ
ਨਾ ਦੇ ਧਰ ਕੇ। ਤਿੰਨ ਕੁ ਬਹੁਤ।
ਪੰਜ ਦੀਵੇ ਕਰ ਦੇ ਇੱਕ ਇੱਥੇ ਧਰ ਦੋ ਬਸ, ਇੱਧਰ ਧਰ ਦੋ, ਇੱਧਰ ਧਰ ਗੁਰਮਣ।
ਖੜਦਾ ਫਿਰ ਦਾ ਡੈਡੀ ਦੋ ਆ ਪਏ ਨੇ ਇੱਧਰ।
ਉਹ ਲੋਟ ਕਰਕੇ ਧਰ ਕੇ ਆ ਲੈਣ ਤੇ ਸੁਖੂ ਗੁਰਮਣ।
ਬੀਬੀ ਆ ਜਾਓ ਨਾ। ਡੈਡੀ ਆ ਰਹਿ ਗਿਆ।
ਬਸ ਬਹੁਤ ਨੇ ਇੱਧਰ ਤਾਂ ਹੁਣ।
ਲਾਈਟ ਲਾ ਕੇ ਆਉਣੀ ਪਾਪਾ।
ਮੈਂ ਤਾਂ ਆਪ ਉੜਕ ਗਈ ਦੋ ਤਿੰਨ ਵਾਰ।
ਆਹ ਖਾਲੀ ਵੀ ਪਿਆ ਤੇਲ ਤਾਂ ਹੈ। ਆਹ 2 ਮਿੰਟ ਵੀ ਚੱਲਦਾ ਨਹੀਂ ਤੇਲ ਤਾਂ। ਇਹਦਾ ਖਾਲੀ ਪਿਆ।
ਚਾਦਰ ਵਿਛਾਈ ਨਹੀਂ ਅੱਜ ਬੈੱਡ ਤੇ।
ਅੱਧੇ ਚ ਤੇਲ ਵੀ ਨਹੀਂ ਹੈਗਾ।
ਅੱਜ ਨਾ ਦੀਵੇ ਅੱਜ ਵੀ ਲਾਈ ਜਾਂਦੇ ਨੇ ਦੀਵੇ, ਕੱਲ ਵੀ ਲਾਤੇ।
ਕੋਠੀਆਂ ਬੱਤੀਆਂ ਲਾ ਦੋ। ਤੇ ਭੂਆ ਨੇ
ਹੂੰ।
ਮੱਥੇ ਤੇ ਲਾਈ ਜਾਂਦੀ
ਕੌਣ?
ਪਾ ਜਾਣਾ। ਚਲ ਬਸ ਆ ਮਸਾਲ ਲਾਵਾਂਗੇ ਆਪਾਂ, ਇਹ ਨਾ ਜੌੜੀ ਮਸਾਲ ਲਾਵਾਂਗੇ।
ਆ ਉਹ ਇੱਕ ਚੱਕ ਲਓ ਸੰਗਣੀ ਨਹੀਂ। ਆ ਤੇਲ ਤਾਂ ਹੈ ਨਹੀਂ ਯਾਰ, ਖਾਲੀ ਪਏ ਨੇ ਗੜਬੀ ਲਓ ਚੱਕ ਕੇ। ਹਾਂ ਆਹੋ।
ਬੱਤੀਆਂ ਵਾਲੀਆਂ ਹੋਰ ਸੋਖ ਗਈਆਂ। ਬੀਬੀ ਨੇ ਪਾਇਆ ਤੇਲ, ਮੈਂ ਤਾਂ ਪਾਇਆ ਵੀ ਨੀ।
ਧਰਤੀ ਜਿਹੀ ਹਿਲਦੀ ਨਾ ਜੋ ਤੁਰਦੇ ਉਰੇ। ਪੋਲਾ ਹੋ ਗਿਆ ਮੀਂਹ ਕਰਕੇ।
ਆਹ ਮਸਾਲ ਲਾਉਂਦੇ ਹੁੰਦੇ ਨੇ, ਕਿਹੜੀਆਂ ਕਿਹੜੀਆਂ ਭੈਣਾਂ ਲਾਉਂਦੀਆਂ ਹੁੰਦੀਆਂ ਨੇ।
ਆ ਤਾਂ ਨਹੀਂ ਲਾਉਣੇ।
ਅੱਗੇ ਤਾਂ ਗਿੱਦੜ ਪੀੜ੍ਹੀ ਹੁੰਦੀ, ਵਿੱਚ ਵੜੇਵੇਂ ਹੁੰਦੇ। ਹੁਣ ਗਿੱਦੜ ਪੀੜ੍ਹੀ ਹੈ ਨੀ ਗੀ। ਹੁਣ ਆਪਾਂ ਸਰੋਂ ਦੇ ਆਹ ਕੁਛ ਸਰੋਂ ਦਾ ਤੇਲ ਪਾ ਲਿਆ, ਕੁਛ ਮਿੱਟੀ ਦਾ ਤੇਲ ਪਾ ਲਿਆ, ਕੁਛ ਵੜੇਵੇਂ ਪਾ ਲਏ। ਅੱਗੇ ਵੜੇਵੇਂ ਦੇ ਵਿੱਚ ਗਿੱਦੜ ਪੀੜ੍ਹੀ ਪਾਈ ਜਾਂਦੀ ਹੁੰਦੀ ਸੀਗੀ।
ਚੱਲ ਮੈਂ ਚੱਲ ਮੈਂ ਕਰ। ਹੈਲੋ।
ਇੱਕ ਹੋਰ ਤਰ੍ਹਾਂ ਕਹਿੰਦੇ ਤੇ ਦੋ ਹੀ ਨੇ।
ਸਾਰੇ ਝਲਮਲ ਝਲਮਲ ਹੋਈ ਜਾਂਦੇ ਨੇ, ਦੀਵੇ ਲਾਈ ਜਾਂਦੇ ਨੇ ਸਾਰੇ।
ਤਾਂ ਇਹ ਫਿਰ ਕਰ ਲੈ
ਤੇਲ ਕਿਹੜਾ ਜਿਹਨੂੰ
ਉੱਥੇ ਕਰੀ
ਆ ਇੰਨਾ ਚ ਵੀ ਪਾਉਣ ਵਾਲਾ ਬੀਬੀ ਤੇਲ।
ਨਾ ਨਾ ਪਾਈ ਨਾ ਮੈਂ ਕਿਹੜੀ ਉੱਪਰ ਹੀ ਚਲਾਵਾਂਗੇ ਪੜਾਕੇ।
ਆ ਥਾਲ ਚ ਹੈਗੇ ਨੇ ਦੀਵੇ
ਧਰਨੇ ਨੇ
ਦੋ ਉਧਰ ਧਰ ਦੇ।
ਦੋ ਦੋ ਵਾਧਾ ਦੇ ਹੈਗੇ ਸਾਡੇ ਤਿੰਨ ਚਾਰ ਧਰੇ ਹੋਣੇ।
ਆ ਮੇਰੇ ਥਾਲ ਤਾਂ ਖਾਲੀ ਹੋ ਗਿਆ। ਉਧਰ ਉੱਤਰ ਤੇ ਧਰੋ, ਚਾਰੇ ਉਧਰ ਧਰਿਓ ਬਸ।
ਮੇਰੇ ਕੋਲ ਪਏ ਨੇ ਚਾਰ ਪਏ ਨੇ ਮੇਰੇ ਕੋਲੇ।
ਆਹ ਕਰਤੇ ਧਰਨੇ ਨਹੀਂ ਹੋਰ।
ਹੋਰ ਹੈ ਨਹੀਂ ਆਈ ਥੱਲੋਂ ਦੀਵੇ?
ਦੋ ਉਹਦੇ ਰੱਖ ਦੇ, ਦੋ ਇੱਧਰ ਰੱਖ ਦੇ।
ਮੈਂ ਲਿਆਵਾਂ ਥੱਲੋਂ ਦੀਵੇ? ਤੇਲ ਤੂਲ ਹੈਗਾ ਉਰੇ, ਬੱਤੀਆਂ ਲੈ ਆਉਣੀ ਆ।
ਦੀਵੇ ਚੱਕ ਲਿਆ ਮੈਂ ਥੱਲੋਂ।
ਕਿੰਨੇ ਕੁ ਲਿਆਵਾਂ? ਚਾਰ ਪੰਜ?
ਹਾਂ,
ਚਾਰ ਪੰਜ ਚੱਕ ਲਿਆ ਫਿਰ।
ਆ ਤੇਲ ਵੀ ਸਾਹਮਣੇ ਰੱਖੋ।
ਰਸੋਈ ਤੇ ਵਾਲੇ ਸੰਘਣੇ ਲੱਗ ਗਏ।
ਉੱਥੋਂ ਚੱਕ ਲਿਆਉਣਾ ਇੱਕ ਦੋ।
ਆ ਇੱਕ ਮਸਾਲ ਇੱਧਰ ਚੱਕ ਲੈ।
ਹਾਂ, ਉਹ ਤੇ ਲਾ ਦੂ।
ਆ ਮਸਾਲ
ਆ ਇੱਧਰ ਲਾ ਦੇ ਕੁਲਵੀਰ।
ਲਾ ਫੜ, ਆ ਕੋਠੇ ਤੇ ਲਾ ਦੋ ਮਸਾਲ।
ਤਾਰਾਂ ਤੋਂ ਦੂਰ ਰੱਖੀ ਮੁੰਡਿਆ।
ਉਹ ਉਹਦੇ ਕੈਨੇਡਾ ਦੇ ਝੰਡੇ ਤੇ ਉਹ ਦੀਪਮਾਲਾ ਲਾਈ ਹੋਈ ਆ। ਫਿਰ ਝਲਕ ਜੀ ਪੈਂਦੀ ਆ। ਵਿੱਚ ਪਾਈ ਹੋਈ ਆ ਹਨਾ।
ਪਹਿਲਾਂ ਇੱਕ ਤਾਂ
ਦੋ ਦੋ ਦਿਨ ਲੱਗ ਗਏ ਇੰਨੀ ਕੁ ਦੀਪਮਾਲਾ ਦੇ ਲਾਉਣ ਤੇ।
ਆ ਕੁਲਵੀਰ ਫੜੀ ਮਸਾਲ।
ਏਦੋਂ ਤੱਤਾ ਨਾ ਹੋ ਜੇ ਆ ਜੀ, ਆਹ ਮਸਾਲ ਤੱਤੀ ਨਾ ਹੋ ਜੇ ਫਿਰ।
ਬੱਤੀਆਂ ਵੀ ਚੱਕ ਲਈ।
ਹੂੰ।
ਤੇਲ।
ਲੈ ਮੈਂ ਪਾਵਾਂ, ਚਲੋ ਮੈਂ ਪਾਵਾਂ। ਉਹ ਪਿਆ ਮਗਰ ਨਾ ਡੋਲ ਤੇ ਉੱਪਰ।
ਕੀ ਇੱਧਰਲੀ?
ਨਹੀਂ, ਇਹ ਦੋਨੇ ਨੰਬਰ ਆਏ ਹੋਏ।
ਚੱਲ ਬਸ ਲੱਗ ਗਏ।
ਬਸ ਆਹ ਕੱਢ ਲਾ ਦੋ, ਮੈਂ ਲੈ ਕੇ ਜਾਣਾ ਚੱਕ ਵਧੀਆ।
ਬਸ ਬਸ ਲੈ ਜਾ।
ਆਹ ਦੋ ਲੈ ਜਾ ਮੈਂ, ਆਹ ਉਰੇ ਲਾ ਦੋ ਇੱਕ ਦੋ ਇੱਥੇ।
ਆਹ ਤਿੰਨ ਲੈ ਲੈ। ਆਹ ਕੰਧ ਤੇ ਕਹਿੰਦਾ ਹਾਂ।
ਦੋ ਕੁ ਦੀਵੇ ਨਹੀਂ ਤੇ।
ਬਸ ਜਿੰਨੇ ਕਦੀ
ਸਾਰੇ
ਚਾਹ ਵੀ ਲਾ ਦੇ।
ਬੱਤੀਆਂ ਕਿੱਥੇ ਨੇ?
ਬੱਤੀਆਂ ਆ ਤੀ ਮੇਰੇ ਕੋਲ। ਲੈਣੀ ਹੈ?
ਹੋਰ।
ਲੈ। ਚਾਰ। ਆਉਂਦੀ ਦੀਵਾਲੀ ਸੁੱਖ ਦੀ ਆਵੇ ਵਾਹਿਗੁਰੂ। ਐਤਕੀਂ ਲੱਗ ਗਏ ਦੀਵੇ, ਝਲਮਲ ਝਲਮਲ ਹੋ ਰਿਹਾ। ਗੈਮਲ ਗੈਮਲ ਹੈ। ਬਰੂਦ ਜਿਹਾ ਲੱਗ ਗਿਆ ਪਟਾਕਿਆਂ ਦਾ।
ਮੈਂ ਤਾਂ ਹਾਲੇ ਤੱਕ ਇੱਕ ਫੁੱਲਝੜੀ ਨਹੀਂ ਚਲਾਈ, ਮੈਂ ਤਾਂ ਹਜੇ ਇੱਕ ਚਲਾਇਆ।
ਉਹਦਾ ਚਲਾਓ ਚਰਖੀ। ਚਰਖੀ ਤੇ ਚਲਾਓ।
ਬਾਹਰ ਪਈ ਆ ਡੈਡੀ, ਆ ਸੀ।
ਬਾਹਰ ਰੱਖੀ ਬੈਠੇ ਨੇ ਭਾਈ, ਆਪਾਂ ਤਾਂ ਅੰਦਰ ਬਹਿਣਾ।
ਆਹ ਕੀ ਹੈ? ਆਹ ਚਲਾਈ ਹੋਈ ਨੇ ਪਹਿਲਾਂ।
ਇਹੀ ਖਾਰੀ ਨੇ।
ਇਹੀ ਚਲਾਈ ਤੀ।
ਇਹੀ ਚਲਾਈ ਦੀਆਂ ਨੇ। ਪਹਿਲਾਂ ਤਾਂ ਕੋਈ ਪਟਾਕਾ ਨਹੀਂ ਨਿਕਲਿਆ ਤੇ ਕੁੜੀ ਤਾਂ ਡਰ ਕੇ ਭੱਜ ਲਈ ਅੰਦਰ।
ਹੱਥ ਬਾਈ ਨੂੰ ਡੱਬਾ।
ਨਹੀਂ।
ਆ ਨਾਰ ਇਹਨੇ ਕਰਾਈ। ਆ ਕਿਉਂ ਚਲਾਉਂਗੇ? ਪਾਪਾ ਕਹਿੰਦਾ ਖੋਲ ਕੇ ਦੇਖ ਲੈ ਕੀ ਹੈ ਇਹ 'ਚ।
ਖੋਲਣ ਨੂੰ ਵੀ ਇਹ 'ਚ ਚਾਚੇ ਕੇ 35 ਆ ਗਏ ਤੇ 500 ਦਾ।
ਇਹ 'ਚ ਕਿੰਨੇ ਨੇ?
ਇਹ 'ਚ 25। ਬੋਤਲ ਲਿਆਉਣੀ ਬਸ ਵਜੇ ਨੂੰ। ਬੋਤਲ ਪਈ ਇੱਥੇ ਕੋਈ?
ਵੇਚਤੀਆਂ ਸਾਰੀਆਂ।
ਉਹ ਜਿਹੜੀ ਉਹ ਕਬਾੜ ਜਿਹੀ ਢਿੱਡ ਚ ਮਚਾਉਣ ਵਾਲੀ ਸੀ, ਉਹ ਚ ਪਈ ਐ। ਉਹ ਤਾਂ ਹੱਥ ਗਵਾਰਾ ਚੜਾ ਰੱਖਿਆ, ਪਤਾ ਨੀ ਕਿਹਦੇ ਹਨਾ।
ਹਾਂ, ਉਹ ਲਿਆਏ ਨਹੀਂ ਆਪਾਂ।
ਉਹ ਕੀ ਕਰਨਾ ਹੈ?
ਬੋਤਲ ਤੋਂ ਬਿਨਾਂ ਨਹੀਂ ਖੜਦੀ ਯਾਰ। ਬੋਤਲ ਲਿਆਉਣਾ ਮੈਂ ਥੱਲੋਂ ਬਾਹਰ ਤੋਂ। ਕੀ ਕਰਦੀਆਂ?
ਆਤਿਸ਼ਬਾਜ਼ੀ ਪਹਿਲੀ ਵਾਰ।
ਆਤਿਸ਼ਬਾਜ਼ੀ ਚਲਾਉਣੀ ਹੈ?
ਪਹਿਲੀ ਵਾਰ।
ਬੱਤੀ ਦੇਖ ਲਈ ਇਹਦੀ ਮਾਰ ਕੇ। ਚੱਲ ਬਈ ਚਲਾ। ਚਲਾਤੀ ਕਰੋ ਸੁਖਮਨ ਨੇ।
ਚੱਲ ਬਈ।
ਉਹ ਭੱਜ ਗਈ। ਪੈ ਗਿਆ ਪਟਾਕਾ, ਭੱਜ ਗਈ ਦਾ।
ਮੈਂ ਤਾਂ ਐਸੀ ਹੁਣ ਵੀਡੀਓ ਬਣ ਕੇ ਨਹੀਂ ਚੱਲਣੀ ਹੈਗੀ।
ਚਲਾਓ ਨਾਰ ਭਾਈ। ਥੱਲੇ ਇੱਥੇ ਧਰ ਲੈ, ਚੱਲ ਧਰ ਲੈ। ਇਹਦੇ ਵਿਚਾਲੇ ਧਰ ਪੁੱਤ ਰੇ। ਓਏ, ਉਰੇ ਧਰ ਲੈ।
ਨਹੀਂ, ਉਹ ਬਨੇਰੇ ਤੇ।
ਆ ਬਨੇਰੇ ਤੇ ਉਰੇ।
ਹਾਂ, ਉਹਦੇ ਤੇ ਸੱਟ ਤੇ ਬੋਲੂ।
ਇੱਥੇ ਧਰ ਕੇ ਚਲਾ ਲਾ। ਲੱਗ ਯਾਰ, ਉਹ ਬੰਦ ਕਰਤੀ ਬੱਤੀ ਯਾਰ।
ਆ ਸੀ ਉਹ ਬੱਤੀ ਤਾਂ।
ਚੱਲ, ਚੱਲ, ਚਲਾ ਲਾ।
ਯਾਰ ਉਹ ਮੋਟਰਸਾਈਕਲ ਲਈ ਫਿਰਦੀ ਆ ਮਾਸੀ ਉਹਦੇ, ਉਹ ਲੈ ਗਈ ਮੋਟਰਸਾਈਕਲ। ਚੱਲ ਭਾਈ, ਤੂੰ ਆਪਦੀ ਹੱਥ ਬਾਈ ਚਲਾ ਲਾ।
ਮੈਂ ਤਾਂ ਹੁਣ ਇਹੀ ਨਹੀਂ ਚਲਾਉਣਾ ਹਟਣਾ ਮੈਨੂੰ ਲੱਗਦਾ।
ਹਲਵਾ ਲੱਗ ਗਈ।
ਗੁਰਮਨ ਪਰਾਂ ਹੋਇਆ।
ਨਾ, ਕੁਛ ਨਹੀਂ ਕਹਿੰਦੀ, ਤਾਂ ਆ ਜਾਊ। ਉਹ ਗਈ ਉਹਦਾ, ਉਹ ਪੈ ਗਿਆ ਪੜਾਕਾ।
ਦੋ ਪਏ ਨੇ।
ਦੋ ਪਾਉਂਦੀ ਆ। ਹਾਂ, ਗੁਰਮਨ ਦੁਬਾਰੇ ਲੱਗ ਗਈ ਚਲਾਉਣ। ਚੱਲ ਵਾ, ਚੱਲ ਪਿਆ।
ਮੈਂ ਚੱਕਰੀ ਚਲਾਉਣੀ ਆ।
ਹਾਂ, ਚੱਕਰੀਆਂ ਚਲਾ ਲਓ।
ਚਾਨਣ ਦਾ ਵਧੀਆ ਕਰਦਾ ਨਹੀਂ ਗੁਰਮਨ।
ਤੇ ਹੁਣ ਭੱਜੀ ਐ।
ਇਹ ਤਾਂ ਮਗਰ ਵੀ ਪੈ ਜਾਂਦੀ ਨਾ ਡੈਡੀ।
ਚੱਲ।
ਮੋਮਬੱਤੀ ਰੱਖੀ ਫਿਰ ਮੈਂ।
ਮੋਮਬੱਤੀ ਅੱਛੀ ਪਈ ਸੀ।
ਆਹ ਪਈ ਆ ਜੰਗਲੇ ਤੇ।
ਮੰਮੀ, ਮਾੜੀ ਜਿਹੀ ਫੜਿਓ ਇੱਕ ਮਿੰਟ ਵਾਸਤੇ।
ਉਹ ਕਰਨੀ ਸਿੰਘਾ ਬਣਾਉ ਉਧਰਲੇ ਪਾਸੇ ਹੋ ਪਾ ਲੱਗ ਗਈ, ਇੱਧਰ ਹੋ ਜਾ, ਮਗਰ ਹੋ ਜਾ।
ਅੱਛਾ, ਚੰਗੇ ਜਿਹੇ ਬਣੇ। ਆ ਕੀ? ਚੱਲੂਗੀ, ਚੱਲੂਗੀ, ਚੱਲੂਗੀ।
ਚੱਲੂ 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 ਪੁੱਤ।
ਤੂੰ ਤਾਂ ਗੱਤੇ ਨੂੰ ਅੱਗ ਲਾਤੀ ਨਾਲ।
ਬਾਹਰ ਵੜ ਕੇ ਵੀਡੀਓ ਬਣਾਈ ਤਾਂ ਹਾਂ ਵੀ ਵੀਡੀਓ ਬਣੂਗੀ। ਦੇਖ ਸੁਖਮਨ ਕਹਿੰਦੀ ਬਣਾਉਣਾ, ਚਲਾਉਣਾ ਹੀ ਚਲਾਉਣਾ ਮੈਂ। ਦੇਖ, ਸੁਖਮਨ ਨੇ ਚਲਾਇਆ। ਦੇਖ।
ਨਿਰਾ ਪ੍ਰਦੂਸ਼ਣ ਆ।
ਦੇਖ।
ਗਿਣੀ ਜਾਂਦੀ ਆ। ਇੱਕ ਰਹਿ ਗਿਆ।
ਚੱਕ ਭਾਈ, ਮੁੱਕ ਗਏ।
ਉਹ ਫੇਰ ਦੇਖੀ ਜਾਂਦੇ ਆ।
ਹਾਂ।
ਡੈਡੀ ਤੋਂ ਨਹੀਂ ਲੱਗਿਆ ਮੈਨੂੰ ਕਹਿੰਦੇ।
ਰਸਤੇ ਪਾਉਣ ਲੱਗਿਆ।
ਬੜਾ ਪੰਗਾ ਹੋਇਆ। ਉਹ ਜੋਤ ਨੇ ਫਿਰ ਕਿਵੇਂ ਚਲਾ ਲਈ ਤਿੰਨ ਨਾਰ ਇਕੱਠੇ? ਚਾਚਾ ਬਾਬਾ। ਆ ਰਾਮੇ ਦੇ ਪਾਣੀ ਥੋੜਾ।
ਚੱਲ ਪੈ ਡੈਡੀ, ਚੱਲ ਪੈ। ਕੀ ਹੋ ਗਿਆ?
ਟਾਈਮ ਹੈ ਹੁਣ ਬਹੁਤ ਹੋ ਗਿਆ, ਪਟਾਕੇ ਚਲਾ ਲਏ ਨੇਗੇ। ਡੱਬੇ ਵਿਹਲੇ ਕਰ ਕਰ ਸੁਖਮਨ ਤੇ ਗੁਰਮਨ ਨੇ, ਇਹਦੇ ਡੈਡੀ ਨੇ ਆ ਧਰਤੇ। ਬਹੁਤ ਹੀ ਕੂੜਾ ਹੋ ਗਿਆ ਪਟਾਕਿਆਂ ਨਾਲ ਕੋਠੇ ਤੇ, ਤੜਕੇ ਸਵੇਰੇ ਸਾਫ਼ ਕਰਾਂਗੇ। ਤੇ ਹੁਣ ਆਪਾਂ ਜਾਂਦੇ ਹਾਂ ਥੱਲੇ, ਥੱਲੇ ਜਾ ਕੇ ਆਪਾਂ ਸੌਂਦੇ ਆਂਗੇ, ਗੁੱਡ ਨਾਈਟ ਬੋਲਦੇ ਹਾਂ। ਬਹੁਤ ਵਧੀਆ ਦੀਵਾਲੀ ਦਾ ਤਿਉਹਾਰ ਮਨਾਇਆ ਗਿਆ ਦੇਖ ਤੇ ਵਾਹਿਗੁਰੂ ਸੁੱਖ ਸਾਰਾ। ਜਿਵੇਂ ਐਤਕੀ ਵਧੀਆ ਤਿਉਹਾਰ ਮਨਾਇਆ ਗਿਆ, ਗਾਹਾਂ ਨੂੰ ਮੈਂ ਤਾਂ ਕਹਿੰਦੀ ਵੀ ਇਦੋਂ ਵੀ ਜ਼ਿਆਦਾ ਵਧੀਆ ਮਨਾਇਆ ਜਾਵੇ ਤਿਉਹਾਰ ਤੇ ਤੰਦਰੁਸਤੀ ਰੱਖੇ ਵਾਹਿਗੁਰੂ, ਅਰਦਾਸ ਆਪਣੀ ਇਹੀ ਹੈ।
ਚੌਂਟਾ ਸਾਹਿਬ ਕਿੰਨੀ ਘੈਂਟ ਉਹ ਦੀਪ।
ਦੀਪਮਾਲਾ ਬਾਹਰਲੇ ਗੁਰਦੁਆਰੇ।
ਹਾਂ। ਹੂੰ।
ਚਲੋ ਜੀ, ਆਪਾਂ ਹੱਸਦੇ ਖੇਡਦੇ ਨੇ ਪਟਾਕੇ ਪਾ ਲਏ।
ਦਿਖਾਇਓ।
ਪਏ ਨੀ ਦੀਵੇ ਲਾਉਣ ਵਾਲੇ ਪਰ।
ਹੁਣ ਗੱਲ ਕਰ ਥੋੜਾ ਜਿਹਾ ਗੁਰਮਨ ਦੇ ਹੱਥ ਤੇ ਬਰੂਰ ਜਿਹਾ ਪੈ ਗਿਆ।
ਮੈਂ ਤਾਂ ਆਖਿਆ ਸੀ।
ਚਲੋ ਕੋਈ ਗੱਲ ਨਹੀਂ, ਐਂ ਤਾਂ ਹੁੰਦਾ ਹੀ ਰਹਿੰਦਾ ਮਾੜਾ ਮੋਟਾ। ਚਲੋ ਜੀ, ਮਿਲਾਂਗੇ ਆਪਾਂ ਕੱਲ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੇ ਵਲੌਗ ਦੇ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।